ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ Sache Rishte ਚੈਨਲ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਐਡ ਲਗਵਾਉਣੀ ਹੈ ਤਾਂ ਸਾਨੂੰ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ ਮੈਸੇਜ ਕਰੋ। ਜੇ ਤੁਸੀਂ ਐਡ ਰਿਪੀਟ ਕਰਵਾਉਣੀ ਹੈ ਤਾਂ ਵੀ ਸਾਨੂੰ ਮੈਸੇਜ ਕਰ ਦਿਓ ਜੀ। ਤੁਹਾਡੀ ਐਡ ਜਿੰਨੀ ਦੇਰ ਮੈਰਿਜ ਨਹੀਂ ਹੁੰਦੀ, ਰਿਪੀਟ ਕੀਤੀ ਜਾਵੇਗੀ। ਆਪਾਂ ਵੀਡੀਓ ਦੇ ਵਿੱਚ ਬਿਨਾਂ ਰੋਕੇ ਸਾਰੇ ਰਿਸ਼ਤੇ ਬੋਲਾਂਗੇ ਜੀ, ਪਰ ਪਹਿਲਾਂ ਲਾਈਕ ਦਾ ਬਟਨ ਜਦੋਂ ਦਬਾਓਗੇ ਤੇ ਨਾਲ ਹੀ ਹਾਈਪ ਦਾ ਬਟਨ ਹੋਏਗਾ ਜੀ, ਇਸ ਨੂੰ ਜ਼ਰੂਰ ਕਿਰਪਾ ਕਰਕੇ ਦਬਾ ਦਿਓ ਜੀ। ਇਸ ਦੇ ਨਾਲ ਜੋ ਵੀ ਪੁਆਇੰਟ ਆਉਂਦੇ ਨੇ, ਉਹ ਚੈਨਲ ਨੂੰ ਜ਼ਰੂਰ ਦਿਓ ਤੁਸੀਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਨੂੰ ਇੰਨਾ ਪਿਆਰ ਦਿੰਦੇ ਹੋ ਤੁਸੀਂ। ਕਮੈਂਟ ਬਾਕਸ ਜ਼ਰੂਰ ਕਰੋ ਜੀ, ਚੈਨਲ ਨੂੰ ਕਿੱਥੋਂ ਕਿੱਥੋਂ ਵੇਖ ਰਹੇ ਹੋ। ਪੇਸ਼ ਨੇ ਅੱਜ ਦੇ ਨਵੇਂ ਰਿਸ਼ਤੇ, ਅੱਜ ਦੇ ਬਾਰਾਂ ਅਕਤੂਬਰ ਦੇ ਰਿਸ਼ਤੇ ਨੇ ਜੀ। ਇਹ ਪਹਿਲਾ ਰਿਸ਼ਤਾ ਲੜਕੀ ਦਾ ਹੈ ਜੀ। ਨੰਬਰ ਇੱਕ, ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਦੋ ਇੰਚ। ਇਹਨਾਂ ਦਾ ਏਰੀਆ ਫਰੀਦਕੋਟ ਹੈ ਜੀ। ਸਟੱਡੀ ਬੀਐਸਸੀ ਹੈ ਜੀ, ਐਮਐਸਸੀ ਕੈਮਿਸਟਰੀ ਹੈ ਜੀ। ਇਹ ਬੀਐਡ ਨੇ ਮੈਥ ਐਂਡ ਸਾਇੰਸ ਦੇ। ਉਹਨੇ ਵਰਕ 'ਚ ਨੇ ਐਜ਼ ਟੀਚਰ ਜੀ ਅਤੇ ਪ੍ਰੈਪਰੇਸ਼ਨ ਆਫ ਲੈਕਚਰਾਰ the cadre exam ਦੀ ਕਰ ਰਹੇ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਡਿਮਾਂਡ ਹੈ ਜੀ ਕਿ ਜ਼ਮੀਨ ਸੱਤ ਤੋਂ ਦਸ ਏਕੜ ਹੋਵੇ ਲੜਕੇ ਕੋਲ, ਗੌਰਮੈਂਟ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ ਜੀ। ਲੜਕਾ ਸੋਹਣਾ ਸੁਨੱਖਾ ਹੋਵੇ, ਫਰੀਦਕੋਟ ਦੇ ਨਜ਼ਦੀਕ ਦੇ ਏਰੀਏ ਦਾ ਹੀ ਹੋਵੇ। ਸੰਪਰਕ ਕਰਿਓ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਦੂਸਰਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੇ ਦਾ ਹੈ। ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਦੋ ਹਜ਼ਾਰ ਦੋ, ਕੱਦ ਪੰਜ ਫੁੱਟ ਗਿਆਰਾਂ ਇੰਚ, ਕੈਨੇਡਾ ਵਿੱਚ ਵਰਕ ਪਰਮਿਟ 'ਤੇ ਹੈ ਜੀ, ਜ਼ਮੀਨ ਸੱਤ ਏਕੜ ਹੈ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕੀ ਪੀਆਰ ਹੋਵੇ ਕੈਨੇਡਾ ਵਿੱਚ। ਸੰਪਰਕ ਕਰਿਓ ਸਾਡੇ WhatsApp number 'ਤੇ, ਜਿਨ੍ਹਾਂ ਨੂੰ ਇਹ ਪ੍ਰੋਫਾਈਲ ਪਸੰਦ ਆਉਂਦਾ। ਤੀਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਅਠਾਈ ਸਾਲ, ਕੱਦ ਹੈ ਪੰਜ ਫੁੱਟ ਪੰਜ ਇੰਚ। ਇਹ ਕੈਨੇਡੀਅਨ ਸਿਟੀਜ਼ਨ ਹੈ ਜੀ ਲੜਕੀ, ਜੌਬ ਇਨ ਕੈਨੇਡਾ। ਸੋਹਣੀ ਸੁਨੱਖੀ ਲੜਕੀ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਵੈਨਕੂਵਰ ਰਹਿੰਦਾ ਹੋਵੇ, ਜ਼ਮੀਨ ਦਸ ਏਕੜ ਹੋਵੇ ਜੀ। ਮਾਝੇ ਨੂੰ ਪਹਿਲ ਹੈ ਜੀ ਇਹਨਾਂ ਦੀ।
ਮਾਝੇ ਏਰੀਏ ਨੂੰ। ਸੰਪਰਕ ਕਰਿਓ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ। ਚੌਥਾ ਰਿਸ਼ਤਾ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਿੱਧੂ ਹੈ ਜੀ, ਕੱਦ ਪੰਜ ਫੁੱਟ ਨੌ ਇੰਚ, ਜ਼ਮੀਨ ਇੱਕੀ ਏਕੜ ਹੈ ਜੀ। ਇਹਨਾਂ ਨੇ ਸਟੱਡੀ ਕੀਤੀ ਹੈ ਜੀ ਪਲੱਸ ਟੂ, ਆਈਲੈਟਸ ਦੇ ਵਿੱਚੋਂ ਸਾਢੇ ਛੇ ਬੈਂਡ ਆਏ ਹੋਏ ਨੇ। ਕਰੰਟਲੀ ਲਿਵਿੰਗ ਇਨ ਆਸਟ੍ਰੇਲੀਆ ਵਿੱਚ ਰਹਿ ਰਿਹਾ ਜੀ। ਇੱਕ ਸਿਸਟਰ ਹੈ ਜੀ ਇਹਨਾਂ ਦੇ, ਏਰੀਆ ਮਾਨਸਾ ਜੀ। ਰਿਸ਼ਤੇ ਦੀ ਡਿਮਾਂਡ ਹੈ ਜੀ ਇਹਨਾਂ ਦੀ ਕਿ ਲੜਕੀ ਆਸਟ੍ਰੇਲੀਆ ਵਿੱਚ ਹੋਵੇ। ਸੰਪਰਕ ਕਰਿਓ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਵਿਆਹ ਦੀ ਐਡ ਦੇਣ ਲਈ ਸਾਨੂੰ ਬਾਇਓਡਾਟਾ ਜੀ WhatsApp 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ ਭੇਜੋ। ਐਡ ਦੀ ਫੀਸ WhatsApp 'ਤੇ ਤੁਹਾਨੂੰ ਦੱਸ ਦਿੱਤੀ ਜਾਵੇਗੀ। ਬਾਇਓਡਾਟਾ ਆਪਣਾ ਪੂਰਾ ਭੇਜੋ ਜੀ। ਅਗਲਾ ਰਿਸ਼ਤਾ ਪੰਜਵਾਂ ਨੋਟ ਕਰੋ ਜੀ। ਲੜਕੀ ਦਾ ਨਾਮ ਕੌਰ, ਕਾਸਟ ਜੱਟ ਸਿੱਖ, ਬਰਥ ਡੇਟ ਹੈ ਉੱਨੀ ਸੌ ਉਨਾਸੀ, ਕੱਦ ਹੈ ਪੰਜ ਫੁੱਟ ਛੇ ਇੰਚ। ਇਹ ਅਨਮੈਰਿਡ ਹੈ ਜੀ ਲੜਕੀ। ਸਟੱਡੀ ਇਕਨੋਮਿਕਸ ਹੈ ਜੀ। ਗੌਰਮੈਂਟ ਜੋਬ ਕੰਟਰੈਕਟ ਬੇਸ 'ਤੇ ਕਰ ਰਹੀ ਹੈ। ਰਿਸ਼ਤੇ ਦੀ ਡਿਮਾਂਡ ਹੈ ਜੀ ਇਹਨਾਂ ਦੀ ਕਿ ਲੜਕਾ ਯੋਗ ਹੋਵੇ, ਬਿਨਾਂ ਬੱਚੇ ਤੋਂ, ਤਲਾਕਸ਼ੁਦਾ ਵੀ। ਸੰਪਰਕ ਕਰਨ ਜੀ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਛੇ ਨੰਬਰ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਮਾਨ, ਸਰਦਾਰ ਲੜਕਾ ਹੈ ਜੀ। ਕੱਦ ਛੇ ਫੁੱਟ ਇੱਕ ਇੰਚ, ਡੇਟ ਆਫ ਬਰਥ ਉੱਨੀ ਸੌ ਬਾਨਵੇਂ, ਕੈਨੇਡਾ ਕੈਲਗਰੀ ਵਿੱਚ ਰਹਿ ਰਿਹਾ ਜੀ। ਅਮਰੀਕਾ ਦਾ ਵੀਜ਼ਾ ਲੱਗਿਆ ਹੋਇਆ ਦਸ ਸਾਲ ਦਾ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕੀ ਸੋਹਣੀ ਸੁਨੱਖੀ ਘਰੇਲੂ ਲੜਕੀ ਹੋਵੇ ਜੀ। ਸੰਪਰਕ ਕਰਿਓ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੱਤਵਾਂ, ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਪੈਂਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ। ਇਹ ਕੈਨੇਡਾ ਪੀ ਆਰ ਹੈ ਜੀ ਲੜਕੀ ਅਤੇ ਆਰ ਐਨ ਨੇ, ਨਰਸ ਨੇ, ਜੋਬ ਕਰਦੇ ਨੇ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦਾ ਐਜੂਕੇਟਡ ਕੈਨੇਡੀਅਨ ਲੜਕਾ ਹੋਵੇ ਜੀ, ਸੋਹਣਾ ਸੁਨੱਖਾ ਹੋਵੇ। ਸੰਪਰਕ ਕਰੋ ਸਾਡੇ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ ਆਪਣੇ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਠਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਸਤਾਈ ਸਾਲ, ਗੋਤ ਬੱਲ, ਕੱਦ ਛੇ ਫੁੱਟ ਦੋ ਇੰਚ। ਇਹ ਲਿਵਿੰਗ ਇਨ ਬ੍ਰਿਸਬੇਨ ਵਿੱਚ ਰਹਿ ਰਿਹਾ ਜੀ, ਆਸਟ੍ਰੇਲੀਆ ਦੇ। ਸਟੱਡੀ ਇਹਨੀ bachelor of accountancy, diploma in civil engineering ਦਾ ਕੀਤਾ ਜੀ। ਕਰੰਟ ਜੌਬ ਕਰ ਰਹੇ ਨੇ ਮੈਨੇਜਰ ਦੀ ਐਟ ਕੋਲਜ ਡਿਸਟ੍ਰੀਬਿਊਸ਼ਨ ਸੈਂਟਰ ਦੇ ਵਿੱਚ। ਇਹ ਦੋ ਭਰਾ ਨੇ ਜੀ, ਦੋਨੇ ਆਸਟ੍ਰੇਲੀਆ ਨੇ। ਜ਼ਮੀਨ ਇਹਨਾਂ ਕੋਲ ਪੰਜ ਏਕੜ ਆ, ਏਰੀਆ ਅੰਮ੍ਰਿਤਸਰ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕੀ ਸੋਹਣੀ ਸੁਨੱਖੀ ਹੋਵੇ, ਕੱਦ ਪੰਜ ਫੁੱਟ ਅੱਠ ਇੰਚ ਹੋਵੇ, ਆਸਟ੍ਰੇਲੀਆ ਦੀ ਪੀ ਆਰ ਹੋਵੇ। ਸੰਪਰਕ ਕਰਿਓ ਬਾਹਠ ਅੱਠ ਸੌ ਬੱਤੀ ਅਠਾਹਠ ਛੇ ਸੌ ਤਿਰਾਸੀ ਤਰੇਹਠ 'ਤੇ। ਇਸ ਨੰਬਰ 'ਤੇ ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਜੀ ਆਪਣੇ ਪਿਆਰੇ ਪਿਆਰੇ। ਨੌਵਾਂ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਕੈਨੇਡਾ ਪੀ ਆਰ। ਇਹ ਸਟੱਡੀ ਹੈ ਜੀ ਇਹਨਾਂ ਦੀ ਐਮਟੈਕ, ਜੋਬ ਆ ਆਫਿਸ ਦੀ ਮੈਨੇਜਰ ਦੀ। ਬਰਥ ਡੇਟ ਹੈ ਜੀ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ। ਇਹ ਖਾਨਦਾਨੀ ਸੁੰਦਰ ਸੁਸ਼ੀਲ ਲੜਕੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਕਿ ਬਰਾਬਰ ਦੀ ਯੋਗਤਾ ਵਾਲਾ ਕੈਨੇਡੀਅਨ ਪੀ ਆਰ ਹੋਵੇ ਜੀ, ਜ਼ਮੀਨ ਦਸ ਏਕੜ ਹੋਵੇ, ਸੋਹਣਾ ਸੁਨੱਖਾ ਹੋਵੇ। ਸੰਪਰਕ ਕਰਿਓ WhatsApp number 'ਤੇ ਜਿਨ੍ਹਾਂ ਨੂੰ ਇਹ ਪ੍ਰੋਫਾਈਲ ਪਸੰਦ ਆਉਂਦਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਘੱਟ ਕਰਦੇ ਹੋ, ਦੇਖਦੇ ਤਾਂ ਬਹੁਤ, ਪਿਆਰ ਦਿੰਦੇ ਹੋ। ਦਸਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੈਨੇਡੀਅਨ ਪੀਆਰ ਹੈ ਜੀ। ਡੇਟ ਆਫ ਬਰਥ ਹੈ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਦੋ ਇੰਚ। ਇਹ ਆਰ ਐਨ ਨਰਸ ਨੇ ਜੀ। ਸੋਹਣੀ ਸੁਨੱਖੀ ਸਲਿਮ ਗੋਰੀ ਲੜਕੀ ਹੈ ਜੀ। ਏਰੀਆ ਮੋਗਾ ਇਹਨਾਂ ਦਾ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਸੋਹਣਾ ਸੁਨੱਖਾ ਕੈਨੇਡੀਅਨ ਜਾਂ ਯੂ ਐਸ ਏ ਤੋਂ ਹੋਵੇ ਜੀ, ਜ਼ਮੀਨ ਅਠਾਰਾਂ ਤੋਂ ਵੀਹ ਏਕੜ ਹੋਵੇ, ਬਰਾਬਰ ਦੀ ਯੋਗਤਾ ਵਾਲਾ ਹੋਵੇ। ਸੰਪਰਕ ਕਰਿਓ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਆਪਣੇ ਚੈਨਲ sache Rishte ਤੋਂ ਜੋ ਵੀ ਰਿਸ਼ਤਾ ਕਰੋ ਜੀ, ਉਸ ਦੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਜਾਂਚ ਪੜਤਾਲ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਜਾਂਚ ਪੜਤਾਲ ਕੀਤੇ ਹੋਏ ਰਿਸ਼ਤੇ ਜੀਵਨ ਭਰ ਲਈ ਨਿਭਦੇ ਹਨ। ਇਸ ਕਰਕੇ ਤੁਹਾਡਾ ਮੁੱਢਲਾ ਫਰਜ਼ ਬਣ ਜਾਂਦਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਆਪਣੇ ਨੂੰ ਵੱਧ ਤੋਂ ਵੱਧ, ਇਹ ਬੇਨਤੀ ਸਵੀਕਾਰ ਕਰਨੀ। ਗਿਆਰ੍ਹਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ। ਇਹ ਅਨਮੈਰਿਡ ਹੈ ਜੀ ਲੜਕੀ, ਉਮਰ ਛੱਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ, ਆਸਟ੍ਰੇਲੀਆ ਪੀਆਰ ਨੇ ਜੀ। ਸੁੰਦਰ ਸੁਸ਼ੀਲ ਲੜਕੀ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਇਹ ਲੜਕਾ ਸੋਹਣਾ ਸੁਨੱਖਾ ਹੋਵੇ, ਵਧੀਆ ਪਰਿਵਾਰ ਦਾ ਹੋਵੇ ਜੀ, ਖਾਨਦਾਨੀ ਵੈਸ਼ਨੂੰ ਹੋਵੇ ਜੀ। ਸੰਪਰਕ ਕਰੋ ਸਾਡੇ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਬਾਰ੍ਹਵਾਂ ਰਿਸ਼ਤਾ ਨੋਟ ਕਰੋ ਜੀ। ਇਹ ਲੜਕੇ ਦਾ ਹੈ, ਨਾਮ ਸਿੰਘ, ਖੱਤਰੀ ਸਿੱਖ ਲੜਕਾ ਜੀ। ਕਾਸਟ ਇਹਨਾਂ ਦੀ ਕਾਸਟ ਭੋਲਾ, ਆਸਟ੍ਰੇਲੀਆ ਸਿਟੀਜ਼ਨ ਨੇ ਜੀ ਇਹ, ਮੈਲਬੋਰਨ ਦੇ ਵਿੱਚ। ਬਰਥ ਹੈ ਜੀ ਉੱਨੀ ਸੌ ਨੱਬੇ, ਹਾਈਟ ਹੈ ਲੜਕੇ ਦੀ ਪੰਜ ਫੁੱਟ ਛੇ ਇੰਚ। ਇਹ ਸਟੂਡੈਂਟ ਹੈ ਜੀ, ਹੁਣ ਨਿਊਜ਼ੀਲੈਂਡ ਤੋਂ ਜਾਂ ਆਸਟ੍ਰੇਲੀਆ ਗੌਰਮੈਂਟ ਜੋਬ ਕਰ ਰਿਹਾ ਜੀ। ਸ਼ਾਰਟ ਟਾਈਮ ਇਹ ਲੀਗਲੀ ਡਿਵੋਰਸ ਹੈ ਜੀ। ਇਹਨਾਂ ਦੀ ਰਿਸ਼ਤੇ ਦੀ ਡਿਮਾਂਡ ਹੈ ਜੀ ਕਿ ਲੜਕੀ ਐਜੂਕੇਟਡ ਬਿਊਟੀਫੁਲ ਹੋਵੇ, from New Zealand, Australia girl with educated, may be consider from India. Contact ਕਰੋ ਜੀ ਅਠਾਨਵੇਂ ਅੱਠ ਚੁਰਾਸੀ ਚੁਰੰਜਾ ਤਿੰਨ ਸੌ ਅਠਾਨਵੇਂ।
ਨੌਂ ਅੱਠ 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 ਚਾਰ ਪੰਜ ਚਾਰ ਤਿੰਨ ਨੌਂ ਅੱਠ ਤੇ। ਇਸ ਨਾਲ ਪਰਿਵਾਰ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਤੇਰ੍ਹਵਾਂ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਚੌਵੀ ਸਾਲ ਜੀ, ਕੱਦ ਪੰਜ ਫੁੱਟ ਚਾਰ ਇੰਚ, ਸਟੱਡੀ ਜੀ ਐਨ ਐਮ ਹੈ ਜੀ, ਨਰਸਿੰਗ, ਪ੍ਰਾਈਵੇਟ ਜੌਬ ਕਰਦੀ ਹੈ ਜੀ। ਸੁੰਦਰ ਸੁਸ਼ੀਲ ਲੜਕੀ ਹੈ, ਸਲਿਮ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਆਸਟ੍ਰੇਲੀਆ ਜਾਂ ਜਰਮਨ ਜਾਂ ਇੰਗਲੈਂਡ ਸੈਟਲ ਹੋਵੇ, ਸੋਹਣਾ ਸੁਨੱਖਾ, ਖਾਨਦਾਨੀ ਵੈਸ਼ਨੂੰ ਹੋਵੇ ਜੀ। ਸੰਪਰਕ ਕਰਿਓ WhatsApp number 'ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਚੈਨਲ Sache Rishte ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਲਾਈਕ ਸ਼ੇਅਰ ਕਰੋ। ਧੰਨਵਾਦ ਜੀ ਆਪ ਸਭ ਦਾ। ਸਤਿ ਸ੍ਰੀ ਅਕਾਲ ਜੀ।